ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚੋਂ ਬਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਖੇਤੀਬਾੜੀ ਦੇ ਕੰਮ। ਦੁਬਾਰ ਤੋਂ ਤੁਸੀਂ ਦੇਖਿਆ ਪਿੱਛੇ ਵੀ ਗੰਨਾ ਬੀਜ ਹੋ ਰਿਹਾ, ਗੰਨੇ ਦੀ ਉਹ ਬਿਜਾਈ ਚੱਲਦੀ ਹੈ। ਤੇ ਕਣਕਾਂ ਵੀ ਵੀਰੋ ਪੱਕ ਕੇ ਤਿਆਰ ਆ ਹੁਣ। ਆਹ ਦੇਖੋ ਕਣਕ ਪੱਕੀ ਖੜੀ ਹੈ, ਮਾੜੀ ਮੋਟੀ ਸਿਰੇ ਪਰ ਕੋਈ ਬੱਲ ਹਰੀ ਹੈ ਜੀ। ਤੇ ਬਾਕੀ ਕਣਕ ਬੋਲਦੀ ਹੈ। ਤੇ ਮੌਸਮ ਵੀ ਨਾਲ ਦੀ ਨਾਲ ਜਿਹੜਾ ਉਹ ਖਰਾਬ ਹੋ ਚੁੱਕਿਆ। ਚਲੋ ਮੀਂਹ ਵੀ ਦੱਸਿਆ ਵਾ ਹੁਣ ਦੋ ਦਿਨ, ਤੇ ਇਸ ਟਾਈਮ ਬੱਦਲਵਾਈ ਪੂਰੀ ਹੈ, ਸ਼ਾਮ ਦਾ ਵੇਲਾ ਜੀ। ਤੇ ਚਲੋ ਬਾਕੀ ਬਹੁਤਾ ਕੁਝ ਨਾ ਕਹਿੰਦਾ ਹੋਇਆ, ਤੇ ਕੈਮੀ ਕਰਤੀ ਜੀ ਸਾਰੀ, ਉਹ ਲੱਗੇ ਵੇ ਚਾਰ ਪੰਜ ਘੰਟੇ ਹੋ ਗਏ, ਸਰੋਂ ਢੱਕੀ ਹੈ ਸਾਰੀ ਉਹ। ਤੁਹਾਨੂੰ ਉਹ ਵੀ ਪਿਛਲੇ ਕੈਮਰੇ ਨਾਲ ਦਿਖਾ ਦਿੰਦਾ। ਤੇ ਸਿਆੜਾਂ ਦਾ ਨਾਲ ਦੀ ਨਾਲ ਕੰਮ ਚੱਲੀ ਜਾਂਦਾ। ਤੇ ਚਲੋ ਬਾਕੀ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਹਲੋ ਬਾਈ, ਸਾਰੀ ਇਹ ਜਿਹੜੇ ਸਰੋਂ ਵਾਲੇ ਗਰੇ ਢੱਕਣੇ ਪਏ ਆ ਵੀ, ਉਹ ਵੀ ਤੇ ਉਹ ਵੀ। ਦੇਖੋ ਇੱਕ ਉਹ ਇਹਨਾਂ ਪਰੇ ਬਾਈ ਚਾਰ ਪੰਜ ਘੰਟੇ ਲੱਗ ਗਏ। ਤੇ ਬਾਕੀ ਤੁਸੀਂ ਆ ਦੇਖ ਲੈਣਾ ਮੌਸਮ ਵੀ ਕੱਕਣਾ ਦਾ ਹੈ। ਉਹ ਦੇਖੋ ਬੂਟੇ ਸਾਰੇ ਹਿੱਲ ਰਹੇ ਆ। ਬਾਕੀ ਆ ਕਣਕਾਂ ਬਾਈ ਬੋਲਦੀਆਂ ਦੇਖੋ ਹਿੱਲਦੀਆਂ। ਚਲੋ ਹਲ ਤਾਂ ਹਵਾ ਹੀ ਚੱਲ ਰਹੀ ਹੈ, ਬਾਕੀ ਪਤਾ ਨਹੀਂ ਪਰਮੇਸ਼ਰ ਦੇ ਰੰਗ ਹੈ ਜੀ ਇਹ, ਉਹਦੇ ਰੰਗਾਂ ਨੂੰ ਉਹੀ ਜਾਣੇ, ਪਤਾ ਨਹੀਂ ਰੱਬ ਕਿਹੜੇ ਰੰਗਾਂ 'ਚ ਰਾਜੀ। ਆਹ ਦੇਖੋ ਬਾਈ ਜਾਨਵਰ ਲੈ ਕਿੱਕਣਾ ਟਹਿਲਦੇ ਮਿਰਦੇ ਆ ਹਵਾ ਦੇ ਵਿੱਚ। ਲੋ ਬਾਈ, ਦੂਸਰੇ ਦਿਨ ਸਵੇਰ ਦਾ ਟਾਈਮ ਹੈ, ਹੋ ਗਿਆ ਸ਼ੁਰੂ ਉੱਪਰ ਵਾਲਾ। ਭੂਰ ਚੂਰ ਬਰੀਕ ਬਰੀਕ ਪੈ ਰਹੀ ਹੈ। ਤੇ ਆਹ ਦੇਖੋ ਬਾਕੀ ਕੈਮਰੇ ਦੇ ਵਿੱਚ ਇੰਨਾ ਦਿਖ ਨਹੀਂ ਰਿਹਾ। ਲੋ ਬਾਈ ਕਣਕਾਂ ਵੀ ਹੁਣ ਸੁਬਾਹ ਸੁਬਾਹ ਦੇਖੋ ਹਰੀਆਂ ਦਿਖਣ ਲੱਗ ਜਾਂਦੀਆਂ ਵਿੱਚ ਵਿੱਚ। ਆਹ ਦੇਖੋ ਬਾਈ ਹਰੀ ਬੱਲ ਹੈ ਨਾ ਜਿਹੜੀ, ਉਹ ਵਿੱਚ ਦਿਖਣ ਲੱਗ ਜਾਂਦੀ ਹੈ। ਆਹ ਦੇਖੋ ਹੁਣ ਸੁਬਾਹ ਸੁਬਾਹ ਕਰਕੇ ਤੁਹਾਨੂੰ ਪਤਾ ਰਾਤ ਦਾ ਮੌਸਮ ਠੰਡਾ ਤਾਂ ਫੇਰ ਬੱਲ ਸਿੱਧੀ ਹੋਣ ਨੂੰ ਗਈ ਵੀ ਹੈ, ਦਿਨ ਦੇ ਵਿੱਚ ਲੱਗ ਜਾਂਦੀ ਮੁੜਨ। ਚਲੋ ਬਾਕੀ ਬਾਈ ਉੱਪਰ ਵਾਲੇ ਦੇ ਹੱਥ, ਉਹਨੇ ਕੀ ਕਰਨਾ ਕੀ ਨਹੀਂ, ਚੱਲੀ ਜਾਂਦੇ ਆ ਕੰਮ। ਹਵਾ ਜਿਹੜੀ ਉਹ ਸ਼ਾਂਤ ਆ ਜੀ। ਹਨੇਰੀ ਵੀ ਦੱਸੀ ਵੀ ਅੱਜ ਦੇ ਦਿਨ ਜੀ, ਰਾਤ ਦੀ ਹਨੇਰੀ ਦੀ, ਉਹ 'ਤੇ ਤਾਂ ਬਚਾਓ ਏ। ਇਹ ਆ ਲਓ ਬਰੀਕ ਬਰੀਕ ਨਹੀਂ ਪੈ ਰਹੀ ਹੈ ਜੀ। ਚਲੋ ਬਾਕੀ ਚੱਲਦੇ ਜੀ ਕੰਮ ਇੱਕਣਾ ਹੀ। ਆਹ ਦੇਖੋ ਇੱਥੇ ਵੀ ਦਿਖਾਉਂਦਾ ਤੁਹਾਨੂੰ ਮੈਂ, ਸੁਬਾਹ ਸੁਬਾਹ ਦਿਖਦੀ ਆ ਵੀਰੋ ਜਿਹੜੀ ਕਣਕ ਹਰੀ ਆ ਵਿੱਚ ਬੱਲਾਂ। ਦੇਖੋ ਦਿਨ ਦੇ ਵਿੱਚ ਤਾਂ ਇਹ ਵੀ ਰੰਗ ਜੀਆਂ ਬਦਲ ਲੈਂਦੀਆਂ। ਆ ਲਓ ਲਓ ਬਾਈ ਮੌਸਮ ਨਹੀਂ ਦੇ ਰਿਹਾ ਰਾਹ, ਘਰੇ ਪਏ ਸਾਰੇ ਵਿਹਲੇ, ਕਿਣਮਣ ਕਾਣੀ ਗਈ ਹਟ। ਤੇ ਇੱਧਰ ਬੈਠੇ ਬਾਈ ਸਾਰੇ ਹੀ। ਤੇ ਪਹਿਲਾਂ ਬਿੰਦਰ ਬਾਈ ਨੂੰ ਮਿਲੋ, ਥੱਲੇ ਹੀ ਬੈਠਾ ਦੇਖੀ।
ਸਤਿ ਸ਼੍ਰੀ ਅਕਾਲ ਜੀ। ਹੋਰ ਵਧੀਆ ਸਗੋਂ।
ਹਾਂ
ਹਾਂ,
ਆਓ ਦੇਖ ਇੰਨੇ ਯਾਰ ਮੇਜ਼ ਕੁਰਸੀਆਂ ਪਈਆਂ, ਉੱਪਰ ਬਹਿ ਜਾ।
ਹਵਾ ਲੱਗਦੀ ਉਰੇ।
ਅੱਛਾ ਇੱਧਰ ਬਾਈ ਨੂੰ ਮਿਲੋ ਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂ ਕਣਕ ਕਦ ਵਢਾਉਣੀ ਹੁਣ?
ਕਣਕ ਪਰਸੋਂ।
ਮੀਂਹ ਦੇਖੇ ਹੈਂ।
ਮੀਂਹ ਦੇਖ ਰੋਕੇ ਤੇ ਭਈਏ ਤਿਆਰ ਤੇ ਮਾਂ ਖੜ ਜਾਓ, ਫਿਰ ਫੁੱਲਣੀ ਪੈਣੀ ਆ, ਖੜੀ ਤਾਂ ਵਿਗੜਦਾ ਕੁਛ ਨਹੀਂ ਹੈਗਾ।
ਹੂੰ ਹੂੰ
ਬਾਕੀ ਅੱਜ ਧੁੱਪਾਂ ਨਿਕਲੇ ਇੱਥੇ ਵਾਲੀ ਵਢਾ ਦੇਣੀ ਮਸ਼ੀਨ ਗੱਲ।
ਉੜ ਕੇ ਆਊਗੀ ਮਸ਼ੀਨ, ਕਿੱਧਰ ਨੂੰ ਆਊਗੀ?
ਤੇਰੇ ਸਾਹਮਣੇ ਆਊਗੀ, ਜਿੱਥੇ ਮਰਜ਼ੀ ਆ ਜੀ ਮਸ਼ੀਨ ਆਊਗੀ।
ਆਓ ਜਿੱਧਰ ਮਰਜ਼ੀ ਪਾ ਦਈਏ ਫਿਰ ਜਦ।
ਅੱਛਾ, ਜਾਣੀ ਅੱਜ ਕਰੂੰਗਾ ਉਦਘਾਟਨ।
ਹਾਂ, ਹੁਣ ਤੂੰ ਤਾਂ ਪੰਜ ਦਿਨ ਕਹਿੰਦਾ। ਹਾਂ,
ਚੱਲ ਠੀਕ ਹੈ,
ਦੇਖਦੇ ਧੁੱਪਾਂ ਨਿਕਲੇ ਬਸ।
ਧੁੱਪਾਂ ਦੀ ਡੇਟ ਹੈ।
ਹਾਂ, ਮੀਂਹ ਤਾਂ ਬਹੁਤਾ ਪਿਆ ਨਹੀਂ ਹੈਗਾ, ਭੂਰ ਜੀ ਪਈ ਆ। ਚੱਲ ਸਲਾਬੀ ਜੀ ਮਾੜੀ ਜੀ, ਧੁੱਪਾਂ 'ਚ ਅੱਧੇ ਘੰਟਾ ਵੀ ਨਿਕਲੇ, ਘੰਟਾ ਨਿਕਲੇ, ਇੰਨੇ ਸੁੱਕ ਜਾਣਾ ਨਾ।
ਆਹ ਤਾਂ ਬੱਲਾਂ ਜੀਆਂ ਨੇ ਪਾਣੀ ਪੀਤਾ।
ਹਾਂ, ਕਣਕ ਚੱਲ ਬੱਲਾਂ 'ਚ ਸੁੱਕ ਜਾਣ, ਧੁੱਪਾਂ ਲੱਗਦੀ ਸਾਰੇ
ਹੂੰ
ਹਾਂ, ਹਵਾ ਚੱਲ ਗਈ, ਧੁੱਪਾਂ ਚੱਲ ਗਈ।
ਵੀ। ਕਣਕ ਵੱਢਣ ਵਾਲੀ ਆ ਮਸ਼ੀਨ ਤੇ, ਕੋਈ ਇੰਨੀ ਹੋਣੀ ਹੈਗੀ।
ਹੂੰ।
ਹੂੰ
ਆਪਾਂ ਨੇ ਕਿਹੜਾ ਸਿੱਧੀ ਮੰਡੀ ਲਿਜਾਣੀ ਹੈ, ਤਾਂ ਦਸ ਪੰਦਰਾਂ ਦਿਨ ਇੱਥੇ ਘਰ ਰੱਖਣੀ ਆ, ਹੌਲੀ ਹੌਲੀ ਫਿਰ ਢੋਲਾਂ 'ਚ ਪਾ ਕੇ ਜਿਹੜੀ ਫਾਲਤੂ ਲੈ ਜਾਣੀ।
ਹੂੰ ਸਹੀ ਗੱਲ ਆ। ਲੋ ਬਾਈ, ਇੱਕ ਗੱਡੀ ਆ ਵੀ ਆ ਗਈ ਇੱਧਰ, ਤੇ ਵਿੱਕੀ ਬਾਈ ਵੀ ਇੱਧਰ ਲੋਈ ਹੀ ਬੈਠਾ ਅੱਜ ਸਾਜਰੇ।
ਸਤਿ ਸ੍ਰੀ ਅਕਾਲ ਜੀ।
ਹਾਂ
ਮੌਸਮ ਬੇਕਾਰ ਹੋਇਆ ਪਿਆ, ਲੋਈ ਲੈਣੀ ਪੈ ਗਈ।
ਹਾਂ ਹਾਂ
ਹਾਂ, ਹਵਾ ਚੱਲਦੀ ਠੰਡੀ ਐਨ।
ਆ ਗਏ ਕਿੰਨੇ ਬੰਦੇ?
ਅੱਛਾ,
ਇੱਕ ਸਾਡੇ ਪਿੰਡ ਦਾ ਜੀ ਐਤਕੀ
ਬਸ ਠੀਕ ਹੈ।
ਰੌਣਕ ਲੱਗੀ ਪਈ ਆ।
ਰੌਣਕ ਪਈ।
ਰੇਟ ਰੂਟ ਕਰ ਲਈ ਇਹਨਾਂ ਨੂੰ, ਪਹਿਲਾਂ ਰੇਟ ਪੁੱਛ ਲਈ, ਬੋਲੀ ਮਾਰ ਲੈਣੇ ਨੇ, ਇੱਕ ਨੇ ਵਿਹਲੇ ਰੱਖਣੇ ਆ।
ਹਾਂ ਦੇ ਦੋ ਤਿੰਨ ਦਿਨ ਬਾਈ ਇਹਨਾਂ ਨੇ ਰਹਿਣਾ ਵਿਹਲੇ,
ਪੰਜ ਬੰਦੇ ਹੋਰ।
ਹੈਂ, ਨਹੀਂ ਕਈ ਰੇਟ ਕਰਕੇ ਵਿਹਲੇ ਰਹਿ ਜਾਂਦੇ ਆ।
ਫਿਰ ਇਹਨਾਂ ਨੇ ਰੇਟ ਕੱਢ ਕੇ ਲੱਗਣਾ। ਹਾਂ
ਹਾਂ, ਇਹ ਕੋਈ ਹੋਰ
ਮੈਂ
ਠੀਕ ਨੀ,
ਕੰਮ ਦੇ।
ਕਹਿੰਦਾ ਸੱਤਰ ਬੰਦੇ ਹੋਣੇ ਆਪਣੇ ਪਿੰਡ ਚ ਲੇਬਰ ਵਾਲੇ, ਕਿ ਵੱਧ ਹੋਊਗਾ।
ਦੋ ਤਿੰਨ ਦਿਨ ਤਾਂ ਖਾਸੇ ਆ ਗਏ।
ਹਾਂ, ਬਾਰਾਂ ਤੇਰਾਂ ਤਾਂ ਸਾਡੀ ਮੋਟਰ ਪਰੇ ਆ ਗਏ ਫਿਰ
ਹੂੰ
ਇਹ ਆਪਾਂ ਨੂੰ ਨਾ ਪਤਾ ਤਾਂ ਕਰਕੇ ਲੱਗਿਆ, ਇਹ ਹਰੇਕ ਨੇ ਕੋਈ ਵਢਾਈ ਕਰਾਉਂਦਾ ਨਹੀਂ ਹੈਗਾ ਜੇ, ਹਰੇਕ ਹੀ ਰੁਕਿਆ ਪਤਾ ਮੀਂਹ ਕਰਕੇ।
ਜਿਹੜੇ।
ਹੂੰ
ਬਈਏ ਵਿਹਲੇ ਫਿਰਦੇ, ਆਪਾਂ ਨੂੰ ਸੜਕਾਂ ਭਰੀਆਂ ਦਿਖਦੀਆਂ ਵੀ ਬਹੁਤ ਲੇਬਰ ਹੈ।
ਜੇ ਜਿੱਦਣ ਪੈ ਗਈ ਵਢਾਈ ਉਦਣ ਲੱਭਣੇ ਨਹੀਂ ਇਹ।
ਹਾਂ, ਉਦਣ ਪੈਣਾ ਹੈ ਇੱਕ ਵਾਰ ਧੱਕਾ ਜਿਹਾ ਜਿਹੜਾ ਪੰਜ ਚਾਰ ਦਿਨ ਪੈਣਾ ਹੈ। ਗੱਲ ਪੰਜ ਚਾਰ ਦਿਨ ਦੀ, ਉਹ ਮਸ਼ੀਨਾਂ ਦੀ ਵੀ ਇੰਨੀ ਕੀ ਹੋਇਆ, ਫਟਾਫਟ ਚੁੱਕ ਦੇਣੇ ਫਿਰ ਜਿਹੜੇ ਦਿਨ ਰਾਤ ਚੱਲਣੀ ਕੰਮ ਨੇ।
ਹੂੰ ਹੂੰ ਹੂੰ
ਉਹੀ ਦਸ ਕੁ ਦਿਨ ਪੰਦਰਾਂ ਦਿਨ ਦਾ ਕੰਮ ਆ ਬਸ ਸਾਰਾ।
ਇੱਧਰ ਬੰਦਾ ਬਾਈ ਪਿਆ। ਹਾਂ
ਅੱਗੇ ਤੇਰਾ ਹੈ ਨਹੀਂ ਕਿ ਦਿਨ ਵਿੱਚ ਅਗਲਾ ਵਢਾਉਂਦਾ ਤਾਂ ਕਣਕਾਂ, ਹੁਣ ਅਗਲਾ ਕਹਿੰਦਾ ਰਾਤ ਨੂੰ ਵੱਢ, ਤੂੜੀ ਵੱਧ ਬਣਦੀ ਹੈ।
ਨਾ ਭਾਈ ਇਹ ਮਿਲਨੇ ਨਾ ਮਸ਼ੀਨਾਂ ਮਿਲੀਆਂ, ਇਕੱਠੇ ਹੀ ਧੱਕਾ ਪੈ ਜਾਣਾ। ਦਸਵੇਂ ਦਿਨ, ਦਸਵੇਂ ਦਿਨ ਕਿਰਪਾਨ ਖੜ ਜਾਂਦੀ ਹੈ।
ਹੂੰ, ਸਭ ਕੁਝ ਮਿਲ ਜਾਣਾ।
ਹੈਂ,
ਦਸਵੇਂ ਦਿਨ।
ਹਾਂ,
ਜਿੱਦਣ ਤੇ ਲੱਗ ਗਈ ਦਸ ਦਿਨ ਦੀ ਵਾਢੀ ਹੈ।
ਹਾਂ, ਬਸ।
ਹੁਣ ਤਾਂ ਇੰਨੀ ਵੀ ਨਹੀਂ ਵੀ ਜਿਹੜੇ ਦਾ ਬੂਟਾ ਲੱਗਿਆ। ਮੈਂ ਕੱਲ ਨਦੀ ਜਾ ਕੇ ਦੇਖਿਆ, ਉੱਥੇ ਨਦੀ ਦਾ ਕੋਈ ਕਣਕ ਇਹ ਹੈ ਨਹੀਂ ਵੀ ਜਿਹੜੀ ਲੜਾਈ ਬੀਜੀ ਵੀ, ਸਾਰੇ ਬੂਟੇ ਪੱਧਰ ਦੇ ਬੂਟਾ ਲੱਗਾ ਨਦੀ ਦਾ।
ਹਾਂ, ਵਾਹ ਜੀ ਵਾਹ, ਫਿਰ ਤਾਂ ਹੱਥਾਂ ਵਾਲੀਆਂ ਮਸ਼ੀਨਾਂ ਦੀ ਮੰਗ ਹੈ।
ਹਾਂ, ਹੱਥਾਂ ਵਾਲੀ ਮਸ਼ੀਨਾਂ ਚੱਲਦੀਆਂ ਬਾਹਰੋਂ ਮਾ ਉੱਥੇ ਨਦੀ 'ਚ ਦਾ ਨਜ਼ਾਰਾ ਹੀ ਉਹਨਾਂ ਨੂੰ ਇਹੋ ਜਿਹਾ ਪਿਆ, ਗੈਲੀ ਗੈਲ ਵਢਾਈ, ਗੈਲੀ ਗੈਲ ਕਢਾਈ, ਸੁੱਕੀ ਪਈ ਰੇਤੇ ਦੇ ਵਿੱਚ ਕਣਕ।
ਹਾਂ ਹਾਂ,
ਰੇਤੇ ਦੀ ਕਣਕ ਸੁੱਕੀ ਹੋਈ।
ਹਾਂ,
ਇੱਕ ਗੱਲ ਆ ਬਾਈ, ਜਿਹੜੀਆਂ ਜਿਹਦੀਆਂ ਆਪਣੇ ਉਰੇ ਕਣਕਾਂ ਵੱਢ ਹੋਈਆਂ ਹੈ, ਰੇਤਾ ਹੀ ਆ ਉਹ ਜ਼ਿਆਦਾ ਹਲੇ, ਡਾਕਰ 'ਚ ਤਾਂ ਇੰਨੀ ਵੱਢ ਨਹੀਂ ਹੋਈ।
ਉਹੀ ਵੱਢ ਹੋਣੀ ਆ ਫਿਰ ਜਿਹੜੀ ਰੇਤੇ ਵਾਲੀ ਪੱਕਣ ਲੱਗੀ ਪਹਿਲਾਂ।
ਹੂੰ
ਚੱਲ ਡਾਕਰ ਵਾਲੇ ਨੂੰ ਹੁਣ ਅਸੀਂ ਟਾਈਮ ਟਪਾ ਦਿੱਤਾ, ਕਿੱਥੇ ਅਸੀਂ ਪੰਜ ਚਾਰ ਦਿਨ ਪਹਿਲਾਂ ਵੱਢਦੇ ਤੇ ਵੀ ਤਿੰਨ ਕੁ ਦਿਨ ਧੁੱਪਾਂ ਲੱਗ ਕੇ ਸੁੱਕ ਜਾਂਦੀਆਂ। ਹੁਣ ਉਹਦੇ ਕਰਕੇ ਵੀ ਚੱਲ ਵੱਢ ਕੇ ਗੱਲ ਕੱਢ ਲੂਗੇ। ਹੁਣ ਕਣਕ ਜੇ ਮੀਂਹ ਨਾ ਪਿਆ, ਚੌਥੇ ਨੂੰ ਪਰਸੋਂ ਨੂੰ ਵੱਢਦੇ ਆ ਤਾਂ ਗੱਲ ਵੱਢ ਕੇ ਕੱਢ ਲਈ ਉਹਨੂੰ ਜਿੱਕਣਾ ਮਰਜ਼ੀ, ਹੋਰ ਤਿੰਨ ਦਿਨ
ਹੂੰ ਨਾਲ ਦੀ ਨਾਲ। ਹਾਂ।
ਮੇਰੇ ਵਾਲੀ ਤਾਂ ਬਾਈ ਸੂਏ ਪਾਰ ਤਾਂ ਬਾਈ ਐਨ ਕੁੜਕੀ ਪਈ ਆ ਕਣਕ।
ਲੰਘ ਜਾਣੇ। ਤਿੰਨ ਦਿਨ ਦਾ ਫਰਕ।
ਹੂੰ
ਮੈਂ ਕੁੜਕੀ ਵੀ ਵਿਚਾਲੇ ਠੀਕ ਤੀ, ਜਿੱਥੇ ਬੂਟੇ ਲਾਏ ਉੱਥੇ ਦੁਬਾਰੇ ਫੁੱਟੇ ਦੀ,
ਹਾਂ
ਹੂੰ
ਉਹ ਹਰੀ ਤੀ ਚੌਥੇ ਪੰਜ ਜਿਵੇਂ
ਹਾਂ,
ਹੂੰ ਹੂੰ
ਵਢਾਉਂਦਾ ਤਾ। ਮੈਂ ਕੱਲ੍ਹ ਦੇਖ ਕੇ ਲਿਆ, ਉਹ ਵੀ ਪੱਕੀ ਖੜੀ ਹੈ ਵਿੱਚੋਂ।
ਉਹ ਵੀ ਪੱਕੀ ਵੀ ਐਨ ਕੁੜਕ ਗਈ ਹੁਣ ਤਾਂ।
ਹਾਂ, ਹਲੇ ਦੋ ਦਿਨ ਹੋਰ ਲੱਗਦੇ ਜੇ ਮੀਂਹ। ਮੈਂ ਕਹਿੰਦਾ ਮੈਂ ਕਹਿੰਦਾ ਪੰਜ ਦਿਨ ਲੰਘ ਜਾਣੇ, ਥੱਲੇ ਜੜ ਤੇ ਦੀ ਦੇਖਣਾ ਜਾਂ ਹੋਰ ਪੱਕ ਜਾਣੇ।
ਪੱਕੀ ਤਾਂ ਸਾਡੇ ਵਾਲੀ ਵੀ ਪਈ ਕੋਈ ਵਾਰ।
ਹਾਂ,
ਅੱਛਾ, ਇੱਥੇ ਮੈਂ ਦੇਖ ਕੇ ਆਇਆ, ਉੱਥੇ ਯਾਰ ਇੱਥੇ ਦਾ ਫਰਕ ਹੈ।
ਇਕੱਠੇ ਹੋ ਕੱਢ ਦੇਣੀ ਅਸੀਂ ਤੇਰੇ ਨਾਲ।
ਜਿਹੜੀ ਆਪਣੀ ਕਣਕ ਤੁਹਾਡਾ ਅੱਠ ਸੌ ਉਣਹੱਤਰ ਬੀਜ ਹੈ, ਮੇਰੇ ਅੱਠ ਸੌ ਛੱਬੀ ਹੈ। ਇਹ ਥੱਲੇ ਤੇ ਦੁਬਾਰੇ ਫੁੱਟ ਕੇ ਚੱਲਿਆ ਹੋਇਆ, ਉਹ 'ਚ ਹਰਿਆਲ ਦਿਖਾਉਂਦੀ ਹੈ।
ਹਾਂ
ਆਹ ਤਿੰਨ ਸੌ ਤਿੰਨ ਹੈ, ਇਹਦਾ ਕੋਈ ਦਾਣਾ ਥੱਲੇ ਤੇ ਫੁੱਟੇ ਨਹੀਂ, ਦੁਬਾਰੇ ਚੱਲੀ ਨਹੀਂ, ਇਹ ਠੀਕ ਖੜੀ ਹੈ, ਕੋਈ ਬੱਲ ਨਹੀਂ ਹਰੀ ਹੈਗੀ।
ਹੂੰ ਕੱਲ੍ਹ ਜਿਹੜੇ ਆਪਾਂ ਕਹਿੰਦੇ ਨਾ ਮਸ਼ੀਨ ਬੱਲਾਂ ਲੱਗੀ ਵੀ ਤੇ ਵੱਢਣ ਉਹ।
ਕਿਹੜੀ? ਅੱਛਾ, ਉਹ ਬੱਲਾਂ ਵੱਢਦਾ ਹੋਣਾ, ਠੀਕ ਹੈ।
ਹਾਂ ਹਾਂ, ਆਲੇ ਦੁਆਲੇ ਵਾਲੇ ਤਾਂ ਵੜਦੇ ਆ।
ਕਿੰਨੀਆਂ ਕੁ ਵੱਢ ਲੂ ਬੱਲਾਂ? ਉਹ ਤਾਂ ਚੱਲ ਹੁੰਦਾ ਕਿਤੇ ਹੁਣ ਇੱਥੇ ਇੱਕ ਜਗ੍ਹਾ ਡੰਗਰਾਂ ਨੇ ਖਾਧੀ ਵੀ, ਉੱਥੇ ਦੁਬਾਰੇ ਹਰੀਆਂ ਹੋ ਜਾਂਦੀਆਂ, ਉਨੀ ਕੁ ਦਾ ਵੱਢ ਲੈਂਦਾ ਆ ਤਾਂ ਕੀ ਕਿਤੇ ਗਿਰ ਕੇ ਫੁੱਟਿਆ ਹੀ।
ਹੂੰ ਹੂੰ
ਉਹ ਇੰਨੀ ਜ਼ਿਆਦਾ ਵੀ ਨਹੀਂ ਬਾਈ, ਉਹ ਤਾਂ ਕਿਤੇ ਕਿਤੇ ਬੱਲਾ।
ਹੁਣ ਉਹ ਤਾਂ ਸਾਰੀ ਜਿਹੀ ਫੁੱਟੀ।
ਕਿਤੇ ਕਿਤੇ ਉਹਦਾ ਕੁਛ ਨਹੀਂ ਹੈਗਾ ਇੰਨਾ ਜਾਣੀ।
ਓਹੋ, ਕਿਤੇ ਕਿਤੇ ਵਾਲੇ ਨਹੀਂ ਕਰਨਾ ਯਾਰ। ਸੌ ਦਾਣੇ ਵਿੱਚ ਦੋ ਦਾਣਾ ਹਰਾ ਦੇ ਕੇ, ਉਹ ਤੋਂ ਦੋ ਦਾਣੇ ਕਿੱਥੇ, ਸੌ ਦਾਣਾ ਸੁੱਕਾ।
ਬਸ ਉਹਨੇ ਕੰਮ ਉਹਨੇ ਨਰਮਾਈ ਦਿਖਾ ਦੇਣੀ।
ਉਹ ਦੋ ਉਹ ਉਹਨਾਂ ਆੜਤੀ ਨੇ ਇੱਕ ਚੱਕਣਾ ਵਿੱਚ ਤੇ ਆਪ ਤੈਨੂੰ ਦਿਖਾ ਜਾਣਾ ਹੈ।
ਸਾਡੀ ਤਾਂ ਮੰਡੀ ਉਹ ਪਿੰਡ 'ਚ, ਸਾਡੀ ਤਾਂ ਮੰਡੀ ਉਹ ਪਿੰਡ 'ਚ।
ਹਾਂ, ਸਾਡੀ ਮੰਡੀ ਪਿੰਡ 'ਚ ਹੈ ਬਾਈ,
ਉਹ ਤੁਹਾਡੀ ਤਾਂ ਮੰਡੀ ਪਿੰਡ 'ਚ ਹੋਰ ਦੇ, ਮੈਂ ਤੈਨੂੰ ਸਾਰਾ ਦੱਸਦਾ। ਹੁਣ ਜਿਹੜੇ ਪੰਜ ਚਾਰ ਦਿਨ ਲੰਘ ਗਏ, ਵਧੀਆ ਹੋ ਗਿਆ, ਕਣਕ ਬਣ ਗਈ, ਵਜਨ ਹੀ ਵੱਧ ਗਿਆ, ਕੁਆਲਿਟੀ ਬਣ ਗਈ, ਸਮਝਿਆ?
ਕੁਆਲਿਟੀ ਬਣ ਗਈ। ਹਾਂ ਬਾਈ ਬੰਦਰ, ਤੈਂ ਕਦ ਵਢਾਉਣੀ ਹੈ?
ਵੀਹ ਤਰੀਕ ਦੇ ਬਾਅਦ। ਇੰਨੀ ਹਰੀ ਹੈ ਗੋਲੀ
ਲੈ ਬਾਈ, ਇਹ ਦੇਖ ਲੈ
ਇਹਦੇ ਇੱਕ ਇਹ ਦੋ ਫਸਲਾਂ ਦਿੱਤੀਆਂ ਨੇ। ਹਾਂ,
ਦੋ।
ਬਾਈ।
ਇਹਨੇ ਗੁੱਲੀ ਡੰਡਾ ਵੀ ਤਿਆਰ ਕਰਿਆ ਬਾਈ, ਤੇ ਗੁੱਲੀ ਡੰਡਾ ਹਰਾ ਕਣਕ ਪੱਕੀ ਵੀ ਹੁਣ ਵੀ।
ਨਹੀਂ ਨਹੀਂ, ਇਹ ਗੁੱਸਾ ਵੀ ਖਾ ਜਾਂਦਾ, ਇਹ ਪਹਿਲਾਂ ਵੀ ਪੜਾ ਸਕਦਾ ਹੈ।
ਨਹੀਂ ਨਹੀਂ,
ਹਾਂ,
ਹਾਂ
ਇਹਦਾ ਰੇਟ ਹੋਰ ਹੈ, ਪਕਾ ਕੇ ਬਣਾਊਗਾ ਇਹ।
ਹਾਂ, ਅੱਛਾ, ਇਹ ਸਪੈਸ਼ਲ ਵੀ ਤਿਆਰ ਕਰ ਰਿਹਾ।
ਸਾਡੇ ਵਾਲੀ ਵੀ ਵੀਹ ਨੂੰ ਵੱਢ ਹੋਣੀ ਆ, ਕਹੀ ਜਾਂਦੇ ਸੀ ਸਾਡੀ ਵੀ ਵੀਹ ਨੂੰ ਵੱਢ ਹੋਣੀ ਆ।
ਕਹੇ ਨਹੀਂ ਨਾ ਜਾਂਦੇ ਤੈਨੂੰ।
ਹੂੰ
ਮੈਂ ਕਹਿੰਦਾ ਵੀ ਅੱਜ ਮਸ਼ੀਨ ਮਿਲ ਘੱਟ ਵਢਾ ਦੇਣੀ ਹੈ, ਇਹ ਟਾਈਮ ਦਾ ਨਹੀਂ ਪਤਾ ਹੁੰਦਾ ਹੈਗਾ।
ਹੂੰ
ਜਾਂ ਮਸ਼ੀਨ ਕੋਲ ਚੱਲਣੀ, ਫਿਰ ਜਦੇ ਪੱਕ ਜਾਂਦੀ ਹੈ ਖਰਬੂਜੇ ਨੂੰ ਦੇਖ ਕੇ ਖਰਬੂਜਾ ਜਦੇ ਪੱਕ ਜਾਂਦਾ ਹੁੰਦਾ।
ਹਾਂ,
ਜਦ ਇਹ ਕਹਿੰਦਾ ਯਾਰ ਵੀ ਨਿਬੇੜ ਕੇ ਪਰੇ
ਅਗਲਾ ਕਹਿੰਦਾ ਹੁਣ ਆਇਆ ਵਾ, ਚੱਲ ਕਰ ਵੱਢ ਕੇ ਬਸ।
ਚਲੋ ਠੀਕ ਨੇ।
ਕਰ, ਟਰਾਲੇ 'ਚ ਪਾ ਕੇ ਛੱਡ।
ਨਾਲੇ ਬਾਈ ਅਸੀਂ ਤਾਂ ਨਵਾਂ ਟਰੈਕਟਰ, ਸਾਨੂੰ ਤਾਂ ਚੌ ਸਮਾਂ ਕੋਈ ਵੀ ਕਦ ਵਢਾਈਏ ਹੈਂ।
ਹਾਂ,
ਅਗਲੇ ਰਸਤੇ ਤੇ ਵੀ ਕਿਹਾ ਹਾਂ ਹੁਣ ਚੱਲਦੇ ਆਪਾਂ, ਕਣਕ ਦੇਖ ਲੈਂਦੇ ਖੜਕਾ ਕੇ ਵੀ ਸੁੱਕੀ ਹੋਰ
ਨਾ ਹਾਲੇ ਹਰੀ ਹੈ, ਇਹ ਸਾਨੂੰ ਪਤਾ ਹੈ, ਹਾਲੇ ਹਰੀ ਹੈ।
ਹੈ ਹਾਲੀ ਹੈ ਨਹੀਂ ਨਾ।
ਹਰੀ ਵੀ ਹੈਗੀ ਆ ਕਿ ਰਾਤ ਦੀਆਂ ਕਿਣੀਆਂ ਪਈਆਂ ਵੀਆਂ, ਹੁਣ ਨਹੀਂ ਕੁਝ ਵੀ ਹੋਣਾ ਹਾਲ।
ਹਾਂ,
ਹੁਣ ਤਾਂ ਧੁੱਪਾਂ ਨਿਕਲ ਆਉਂਦਾ ਕਿ ਘੰਟਾ ਕੁ ਦੇਖਦੇ ਆ।
ਧੁੱਪ ਨਿਕਲੂਗੀ ਦੋ ਘੰਟੇ ਤੇ ਧੁੱਪ ਨਾਲ ਕਣਕ ਨੇ ਬਣ ਜਾਣਾ।
ਧੁੱਪ ਮੁਸ਼ਕਲ ਆ ਹਲੇ,
ਬਸ ਬਸ,
ਦੋ ਘੰਟੇ ਧੁੱਪ ਚਮਕ ਗਈ ਨਾ, ਉਹਦੇ ਚ ਉਹਦੇ ਚ ਕੰਮ ਚੱਲ ਜਾਣਾ।
ਧੁੱਪ ਧੁੱਪ ਮੁਸ਼ਕਲ ਹੈ। ਨੌ ਵੱਜ ਗਏ ਹੈਂ।
ਚੋਈ ਉਧਰ ਨੂੰ ਵਿਹਲੀ ਪਈ ਆ ਅੱਜ ਚੋਈ,
ਹਾਂ
ਉਧਰ ਨੂੰ ਵੜਨਾ ਟਰੈਕਟਰ, ਉਧਰ ਨੂੰ ਨਿਕਲ ਜਾਣਾ।
ਸਮਝਿਆ? ਉਹ ਖੁੰਝੇ ਨੂੰ ਬਾੜਨੀ ਜਿੱਥੇ ਤੇ ਬਿੰਦਰ ਹੀ ਨੱਕਾ ਵੜਦੇ ਹੁੰਦੇ,
ਹਾਂ,
ਹਾਂ,
ਉਹ ਤਿਰਛੇ ਹੀ ਖੇਤ ਨੂੰ ਲੱਗਿਆ ਹੋ ਜਾਂਦਾ
ਹੈਗਾ ਰਸਤਾ।
ਅੱਛਾ,
ਉੱਥੇ ਪਹਿਲਾਂ ਮੇਰੇ ਮੂਹਰੇ ਫਾਂਟ ਰਹਿੰਦੀ ਹੈ ਕਣਕ ਦੀ, ਦਸ ਕਿਲੋ ਕਣਕ ਪੰਦਰਾਂ ਉਹਦੇ ਚੋਂ ਨਹੀਂ, ਪਹਿਲਾਂ ਉਹਨੂੰ ਕਟਰ ਲਵਾਇਓ
ਹੈ।
ਹਾਂ,
ਨਾਲੇ ਦੇਖਣਾ ਵੀ ਝਾੜ ਗੁੱਲੀ ਡੰਡੇ ਵਾਲੀ ਦੇ ਦਿੰਦੀ ਕਣਕ
ਦਿੰਦੀ ਕਿ ਨਹੀਂ ਝਾੜ।
ਪੱਕ ਗਈ ਨਾਲ ਹੀ ਤਾਂ ਖਰੀ ਹੋਣੀ ਹਲੇ
ਛਡਾ
ਯਾ
ਬਾਈ ਨਾਲ ਹੀ ਕਣਕ ਉਹ ਤਾਂ ਖੂੰਜੇ ਜਿਹੇ ਚ।
ਛੱਡ ਗਿਆ ਗੁੱਜਰ ਉਨੀ ਕੁ ਫਾਂਟ।
ਛੱਡ ਦੀ ਉਹ। ਮੈਂ ਕਹਿੰਦਾ ਵੜਦਾ ਯਾਰ, ਮੈਂ ਕੱਲ ਵੀ ਦੇਖਿਆ ਪਰਸੋਂ ਦਾ
ਨਾ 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 ਛੱਡ ਗਿਆ,
ਹੂੰ
ਰੇੜਾ ਵੜਦਾ ਉਹ।
ਨਾ ਨਾ ਛੱਡ ਗਿਆ ਉਹ। ਪੱਕ ਗਏ ਉਹ ਡੰਗਰ ਖਾਂਦੇ ਨਹੀਂ।
ਚਲੋ,
ਅੱਛਾ, ਥੋੜੀ ਜਿਹੀ ਹੋਰ ਆਉਣ, ਬਹੁਤੀ ਨਹੀਂ ਹੈਗੀ।
ਸੁੱਕ ਗਈ ਥੋੜਾ ਥੋੜੀ ਜਿਹੀ ਆ, ਦਸ ਕੁ ਕਿਲੋ ਕਣਕ ਹੋਣੀ ਉਹਦੇ ਚ।
ਬਸ ਬਾ ਫਿਰ ਨਾਲ ਚੈੱਕ ਹੋ ਜਾਣੀ ਮਸ਼ੀਨ ਉੱਤੇ।
ਹਾਂ, ਪੱਕੀ
ਪੱਕ ਗਈ ਉਹ।
ਹਾਂ ਲੈ ਪੱਕੂ ਨਹੀਂ, ਜਦ ਮਸ਼ੀਨ ਕੋਲ ਆ ਗਈ ਫਿਰ ਤਾਂ ਆਪੇ ਪੱਕ ਜਾਂਦੀ ਹੈ।
ਵੀ ਆ,
ਹੂੰ, ਸਹੀ ਗੱਲ।
ਡਰਦੀ ਆ, ਪੱਕ ਜਾਂਦੀ ਹੈ।
ਅੱਠ ਸੌ ਛੱਬੀ ਨਹੀਂ ਪੱਕਿਆ ਹਲੇ।
ਕਿਹੜਾ
ਅੱਠ ਸੌ ਛੱਬੀ ਘੱਟ
ਅੱਠ ਸੌ ਛੱਬੀ ਨਾਲੇ ਕਹਿੰਦਾ ਵੱਢਣ ਵਾਲਾ ਹੋਇਆ ਤੇਰਾ, ਕਹਿੰਦਾ ਕੁੜਕੀ ਗਈ ਬਾਈ ਕਣਕ।
ਆ ਡੈਰੀ ਪਿੱਛੇ ਦਾ ਹੈ ਜੀ ਵੀ ਹਰਾ ਜਿਹਾ।
ਹਾਂ, ਡੈਰੀ ਪਿੱਛੇ ਸਾਡੇ ਵਾਲਾ।
ਉਹ ਡੈਰੀ ਪਿੱਛੇ ਤੁਸੀਂ ਰੇਹ ਜ਼ਿਆਦਾ ਪਾਈ ਜਾਂਦੇ ਹੁਣ ਤੇ ਡੈਰੀ, ਇੱਕ ਤਾਂ ਡੈਰੀ ਵਾਲੇ ਲੋਕਾਂ ਤੋਂ ਦਿਖਾਉਣਾ ਨੇ ਵੀ ਤਕੜੀ ਕਣਕ ਹੈ।
ਹਾਂ, ਉਹ ਵੀ ਬਸ
ਹਾਂ,
ਅੰਨਾ ਤੋਂ ਆਪੇ ਦੱਸੇ ਵੀ ਜਦੋਂ ਆਉਂਦੇ ਜਾਂਦੇ ਰੇਹ ਸਾਈਡ 'ਤੇ ਗੇਰ ਨੂੰ ਕਣਕ ਹਰੀ ਤਾਂ
ਉਹ ਨਹੀਂ, ਉਹ
ਲੈ
ਕਰਕੇ ਹੈ।
ਬਾਈ ਦਾ ਬੂਟੇ ਦੇ ਸ਼ੌਰੇ ਕਰਕੇ ਵੀ ਹੈ।
ਬੂਟਿਆਂ ਦੇ ਸ਼ੌਰੇ ਕਰਕੇ ਆ,
ਮੈਂ ਬੂਟੇ ਨੂੰ ਬਾਈ ਮੈਂ ਪੱਕ ਗਈ ਯਾਰ ਪਟਾ ਦੇ ਯਾਰ।
ਸੌਰੇ ਦਾ ਫਰਕ ਤਾਂ ਹੈਗਾ,
ਹਾਂ
ਪਹਿਲਾਂ ਫਰਕ ਹੈ ਬਾਈ ਲੱਗਦਾ
ਸੌਰੇ ਦਾ ਫਰਕ।
ਸ਼ੌਰੇ ਵਾਲੀ ਸਾਈਡ ਹਰੀ ਹੈ।
ਹਾਂ
ਮੂਹਰੇ ਵਾਲੀ ਸਾਈਡ ਆਪਾਂ ਉਧਰ ਦੀ ਵੱਲ ਤੋੜ ਕੇ ਦੇਖੀ ਜਾਂਦੇ ਆ, ਪਰੇ ਤਾਂ ਖੇਤ ਨੀਵਾਂ, ਉੱਥੇ ਜਾਈ ਨਹੀਂ ਹੁੰਦਾ।
ਹੂੰ ਹੂੰ
ਹਾਂ,
ਹਾਂ, ਗੱਲ ਤੇਰੀ ਠੀਕ ਹੈ।
ਹੂੰ
ਸੌਰੇ ਦਾ ਫਰਕ ਤਾਂ ਹੈ।
ਇੱਕ ਬਾਈ ਨੇ ਮੈਨੂੰ ਕੱਲ ਫੋਨ ਆਇਆ ਤਾ ਮਾਛੀ ਵਾਲੇ ਕਹਿੰਦੇ, ਕਹਿੰਦਾ ਮਸਲ ਮੈਂ ਬਣਾ ਤੇ ਪੰਜ ਕਿੱਲੇ ਮਾਂ ਸਾਲੀ ਸਾਈਡਾਂ ਪਰ ਸਾਰੇ ਨਰਮ ਸੀ।
ਹੂੰ
ਕਹਿੰਦਾ ਮੈਂ ਪਹਿਲਾਂ ਘੁਮਾਈ ਉਹ ਸਾਈਡਾਂ ਸਾਈਡਾਂ, ਕਹਿੰਦਾ ਉਹ ਟਰਾਲੇ 'ਚ ਲੱਗ ਪਾ ਲਈ, ਕਹਿੰਦਾ ਗੱਬੇ, ਕਹਿੰਦਾ ਕੁੜਕੀ ਪਈ ਤੀ, ਕਹਿੰਦਾ ਉਹ ਮੰਡੀ ਪਹੁੰਚਾ ਤੀ।
ਹਾਂ, ਉਹ ਵੀ ਬਾਈ ਦੀ ਠੀਕ ਆ ਸੋਚ।
ਕਹਿੰਦਾ ਹਾਂ, ਮੈਂ ਤਾਂ ਹੀ ਕਹਿੰਦਾ ਪਹਿਲਾਂ ਲੱਗ ਵਢਾ ਲਿਓ।
ਲੈ ਆਪਣੇ ਸਾਈਡਾਂ ਭਵਾਤੀ ਵਿੱਚ ਤਾਂ ਇੱਕ ਫੜ ਰਹਿ ਗਈ।
ਵਧੀਆ। ਆਲੇ ਦੁਆਲੇ ਤੇ ਵੱਢ ਕੇ ਵਿੱਚ ਗਿਆ
ਫੇਰ ਤੇ ਲੱਗ ਗਿਆ।
ਨਹੀਂ ਚਲੋ ਬਾਈ ਦੀ ਗੱਲ ਆਪਣੇ ਨਹੀਂ, ਚਲੋ ਬਾਈ ਦੀ ਗੱਲ ਆ ਉਹ।
ਫਿਰ ਤਾਂ ਕੰਮ ਖਰਾਬ ਬੜੇ ਪਲਾਟ ਵਾ ਚੱਲ ਜੂਗਾ।
ਫਿਰ ਸਾਡੇ ਅੱਜ ਚੱਲ ਜਾਂਦਾ ਜਿਹਦੇ ਉਹ ਪੰਜ ਕਿੱਲੇ ਵਢਾਈ ਤੇ ਕਿੱਲਾ ਉਹਦਾ ਲੱਗ ਸਾਈਡਾਂ ਸਾਈਡਾਂ ਦਾ ਬਣ ਜਾਣਾ, ਬਾਕੀ ਚਾਰ ਕਿੱਲੇ ਤਾਂ ਸੁੱਕ ਗਏ।
ਹਾਂ ਸਹੀ ਗੱਲ।
ਹੁਣ ਅਸੀਂ ਸਾਈਡਾਂ ਪਰ ਘੁਮਾ ਕੇ ਵਿੱਚ ਤਾਂ ਰਹਿਣੀ ਨਹੀਂ ਕੁਝ ਵੀ।
ਨਹੀਂ ਤਿਆਰ ਆ, ਦੋ ਚਾਰ ਦਿਨ ਦਾ ਫਰਕ ਕੋਈ ਨਹੀਂ, ਪੱਕੀ ਉਹ ਵਢਾਇਓ।
ਹਾਂ
ਜਿਹਨੇ ਜਿਹਨੇ ਹੁਣ ਤੱਕ ਵਢਾਈ ਹਰੇਕ ਕਹਿੰਦਾ ਵੀ ਹਰੀ ਆ ਹਲੇ।
ਉਹ ਹਰੀ ਅਗਲਾ ਮੀਂਹ ਤੇ ਡਰਦਾ ਵਢਾਉਂਦਾ ਤਾਂ ਹਰੇਕ ਨੇ ਕਿਹਾ।
ਹੂੰ
ਬਾਬੇ ਬਕਾਲੇ ਦੇ ਫੋਨ ਆਇਆ, ਕਹਿੰਦਾ ਮਾਸੜ ਦਸ ਕਿੱਲੇ ਵਢਾਤੇ, ਮੈਂ ਸੁੱਕੀ ਆ, ਕਹਿੰਦਾ ਹੈ ਤਾਂ ਨਰਮ ਥੋੜੀ ਜਿਹੀ। ਕਹਿੰਦਾ ਮੀਂਹ ਦਾ ਐਂ ਲੱਗਦਾ, ਕਹਿੰਦਾ ਸਾਲੀ ਐਂ ਤੇ ਡਰ ਲੱਗੀ ਜਾਂਦਾ, ਕਹਿੰਦਾ ਅਸੀਂ ਕੁਛ ਨਾ ਕੋ ਕਹੀਏ।
ਹੂੰ ਹੂੰ
ਕਹਿੰਦਾ ਹੁਣ ਜਗ੍ਹਾ ਹੈਗੀ ਘਰਾਂ ਖੜੀ ਹੈ, ਫੁੱਲ ਫੁੱਲ ਨਹੀਂ ਘਰਾਂ ਇੱਥੇ ਸਰਕਾਰ ਕੋਲ ਨੂੰ।
ਆਹ ਕਈਆਂ ਦੇ ਸ਼ੈੱਡ ਹੈਗੇ ਘਰ।
ਹਾਂ ਹੈਗੇ ਇੱਕ ਨਾ ਉਹ ਕਰਕੇ ਵੀ ਤਾਂ ਅਸੀਂ ਹੁਣ ਕਹੀ ਜਾਂਦੇ ਵੀ
ਠੀਕ ਨੀ, ਚੱਲੀ ਜਾਣਾ। ਬਾਡੀ ਜਿੱਦਣ ਪੈ ਗਈ ਬਾ ਫਿਰ ਤਾਂ ਦੇਖਦੀ ਦੇਖਦੀ।
ਨੱਠ ਭੱਜ ਪੈ ਜਾਣੀ।
ਜਿੱਦਣ ਕਿਆ ਪੈ ਗਈ ਬਾਡੀ ਤਾਂ ਪਈ ਵੀ ਹੈ, ਦੋ ਦਿਨ ਮੀਂਹ ਕਰਕੇ ਰੁਕੇ ਹੋਏ ਬਸ।
ਹੂੰ
ਮੀਂਹ ਨਾ ਪਿਆ ਪਰਸੋਂ ਨੂੰ ਦੇਖੀ ਵਢਾਈ ਕਿਹੜੇ ਹਿਸਾਬ ਚੱਲਣੀ ਹੈ।
ਕਣਕਾਂ ਪੱਕੀਆਂ ਵੀ ਹੈਗੀਆਂ।
ਸਹੀ ਗੱਲ ਆ ਬਈ। ਆ ਦੇਖੋ ਜਾਨਵਰ ਵੀ ਆ ਕੇ ਬਹਿ ਗਏ ਵੀ ਮੀਂਹ ਤੇ ਨਹੀਂ ਉੱਡਦੇ ਫਰੀ ਜਾਂਦੇ ਆ।
ਜੇ ਮੀਂਹ ਪੈ ਗਿਆ ਤਾਂ ਭਈਆਂ ਦੀ ਰੁਕ ਜਾਣੀ ਪੰਜ ਚਾਰ ਦਿਨ ਠੀਕ ਹੈ।
ਆਹ ਚੱਲੀ ਵਾਢੀ ਵਾਲੀ ਮਸ਼ੀਨ
ਉਹ ਲੈ ਉਹ ਚੱਲੀ, ਉਹ ਜਾ ਰਹੀ ਬਾਈ ਮਸ਼ੀਨ।
ਵੱਢ ਗਏ ਲੈ ਮੀਂਹ ਪੈਂਦੇ ਵੱਢ ਗਏ ਨਾਲੇ
ਬੱਲਾ ਬੱਲਾ,
ਕਿਤੇ ਵਿਛਾਉਣਾ ਵਿਛਾ ਦੇਣਾ ਇਹਨਾਂ ਨੇ, ਕਿਤੇ ਵਿਛੇ ਮੈਂ ਬੰਨਿਆ
ਨਹੀਂ ਅੱਛਾ ਜਿਹੜੀ ਫਾਂਟ ਜੀ ਰਹਿ ਗਈ ਤੀ।
ਉਹ ਮਗਰੇ ਵੱਢ ਗਏ ਹੁਣ ਹਰਵੇਲ ਜਿਹੜੀ ਬਾੜ ਦੀ ਰਹਿ ਗਈ ਮੀਂਹ ਪੈਂਦੇ ਤੇ ਵੱਢੀ ਗਏ।
ਇਹ ਬਲਵੀਰ ਵਾਲੇ ਆਇਆ ਜਿਹੜੇ ਹਿਸਾਬ ਨਾਲ ਲੇਬਰ ਵਾਲਾ ਹੀ
ਕਿਹੜੇ?
ਬਈ ਇੱਕ ਹੋਰ ਹੈ, ਸਾਨੂੰ ਤਾਂ ਭਈਆ ਜਿਹੜੇ ਮੋਟਰ ਪਰ ਰਹਿੰਦੇ ਉਹਨਾਂ ਦੀ ਪਛਾਣ ਨਹੀਂ ਹੈਗੀ, ਇੱਕ ਬੰਦੇ ਦੀ ਮੈਨੂੰ ਪਛਾਣ ਦੀ ਆਈ ਹੈ।
ਹਾਂ ਜਿਹੜਾ ਆਪਣੇ ਪੱਕਾ ਹੁੰਦਾ ਉਰੇ।
ਹਾਂ ਬਿੰਦਰ ਦੇ ਜਿਹੜੇ ਮਰਜ਼ੀ ਭਈਏ ਨੂੰ ਪੁੱਛ ਲੈ,
ਹਾਂ
ਹਾਂ ਮਹਿੰਦਰ
ਇਹ ਹਾਂ
ਹਾਂ ਕੋਈ ਇਹਦੇ
ਕਿਆ ਗੱਲ ਆ ਇਹ?
ਇਹ ਨੌ ਤੱਕ ਵੀ ਜਾਣਦਾ, ਇਹ
ਕੋਲ ਸਮਾਨ ਲੈਣਾ ਆਉਂਦੇ, ਇਹਦੇ ਕੋਲ ਪੀਕੂ
ਹੈਂ ਉਹ ਹਾਂ ਭਾਈ।
ਨਹੀਂ ਸਮਾਨ ਨਹੀਂ ਉਹੀ
ਨੌ
ਛੀਨਾ ਪੀਤੂ ਸਾਰਾ
ਪਤਾ
ਤੱਕ ਵੀ ਜਾਣਦਾ ਇਹ,
ਕੁਝ ਇੱਥੇ ਦੇ ਲੈਂਦਾ।
ਪਤਾ ਹੀ ਹੁੰਦਾ ਯਾਰ ਕਿਹੜੀ ਮੋਟਰ ਭਈਏ ਫਲਾਣੇ ਦੇ
ਹੈਂ
ਪਤਾ ਹੀ ਨਹੀਂ ਲੱਗਦਾ ਸਾਨੂੰ ਨਹੀਂ ਬਈ ਬਈ ਇੱਕ
ਨਾਂ,
ਨਹੀਂ ਬਿੰਦਰ
ਜਿਹੜਾ
ਕੱਲੇ ਕੱਲੇ ਦਾ ਨਾਂ ਪਤਾ ਏ।
ਸੌਦਿਆਂ ਦਾ ਫਰਕ ਹੈ, ਦੁਕਾਨ ਪਰ ਆਉਂਦੇ।
ਇੱਕ ਜਿਹੜਾ ਬਲਵੀਰ ਦੇ ਠੇਕੇਦਾਰ ਦਾ ਜਿਹੜਾ ਤੇਰੇ ਇੱਥੇ ਆਉਂਦਾ ਹੁੰਦਾ, ਇੱਕ ਉਹਦੀ ਪਛਾਣ ਆ ਮੈਨੂੰ, ਇੱਕ ਆ ਸਾਡੇ ਬੰਦੇ ਦੀ ਪਛਾਣ ਆ, ਆਹ
ਫਰਕ ਨਹੀਂ ਸੰਜੇ
ਹੁਣ ਤਾਂ ਮੈਨੂੰ ਤਾਂ ਉਹ ਗੱਲ ਮੈਂ ਇਹਦਾ ਨਾਂ ਵੀ ਮੈਂ ਤੇ ਸੁਣਾ ਵੀ ਸੰਜੇ, ਉਹਦਾ ਉਹਨਾਂ ਨੇ ਕਿੰਨਾ ਉਧਰ ਨੇ ਕੰਮ ਕਰਵਾ ਲਿਆ ਅੱਜ ਤੱਕ।
ਅਕਬਾਲ ਭਾਈ ਦੀ ਪਛਾਣ ਆ।
ਆ ਪਹਿਲੀ ਵਾਰ ਨਾਂ ਸੁਣਾ ਵੀ ਉਹਦਾ ਨਾਂ ਸੰਜੇ।
ਦੇਖ ਲਓ ਬਿੰਦਰ ਬਾਈ ਦਾ ਰਾਜ ਦੱਸ ਦੇ।
ਪਤਾ ਹੀ ਹੁੰਦਾ ਯਾਰ ਸਾਰੇ ਮੋਟਰ ਦੇ ਭਈਆਂ ਨੂੰ ਪਤਾ ਆਪਾਂ ਨੂੰ ਵੀ
ਉਹ ਨਹੀਂ ਨਹੀਂ ਭਈ
ਇਹ ਪਤਾ ਕਿਆ ਗੱਲ ਆ ਬਾਈ, ਨਾ ਤਾਂ ਆਪਣੇ ਕੋਲ ਗੰਨਾ ਹੈ, ਨਾ ਆਪਾਂ ਬਹੁਤੀ ਲੇਬਰ ਰੱਖਦੇ ਆ, ਬਿੰਦਰ ਨਾਲ ਕੋਲ ਗੰਨਾ ਵੀ ਆ।
ਕਿਹੜੇ ਕਿਹੜੇ। ਗੰਨਾ ਗਿਆ ਉਧਰ ਏਟੀਐਮ ਵੀ ਹੈ ਬਿੰਦਰ ਕੋਲ।
ਬਿੰਦਰ ਕੋਲ ਏਟੀਐਮ ਵੀ ਹੈਗਾ, ਛੋਟਾ ਏਟੀਐਮ, ਮਿੰਨੀ ਏਟੀਐਮ,
ਹਾਂ ਉਹ ਬਾਈ ਦੁਕਾਨ ਆ।
ਏਟੀਐਮ ਨਹੀਂ ਗੱਲ ਨਹੀਂ,
ਉਹਦੇ ਨਾਲ ਵੀ ਫਰਕ ਪੈਂਦਾ।
ਹਾਂ
ਬੰਦੇ ਦਾ ਪਤਾ ਹੀ ਹੁੰਦਾ ਯਾਰ।
ਇਹ ਖਾਤੇ ਚੱਲਦੇ ਰਹੇ ਤੇ ਸਾਰਿਆਂ ਨਾਲ, ਉਹਦੇ ਕਰਕੇ ਫਿਰ ਨਾਂ ਫਿਰ
ਹਾਂ ਬਿੰਦਰ ਤੇ ਕਹਿ ਦੇ ਸੱਚੀ ਗੱਲ ਆ ਵੀ ਇਹ।
ਨਾ ਨਾ ਪਤਾ ਹੀ ਹੁੰਦਾ ਯਾਰ ਫਲਾਣੀ ਮੋਟਰ ਦੇ ਬੰਦੇ ਫਲਾਣੇ
ਹਾਂ
ਅਸੀਂ ਤੇਰੀ ਕਾਪੀ ਚੱਕ ਲੈਣੀ ਫਿਰ ਦੇਖਦੇ ਗਏ ਸੰਜੇ ਵਿਨੋਦ ਕਪੂਰ ਇਹੋ ਜਿਹੇ ਆਉਂਦੇ
ਇਹ ਸਾਰੇ ਲਿਖੇ ਵੀ ਹੋਣੇ ਵਿੱਚ ਨਾ।
ਬੰਦੇ ਦਾ ਉਹ ਪਤਾ ਹੀ ਹੁੰਦਾ ਯਾਰ।
ਹਾਂ।
ਕਿਧਰ ਕਰਦੇ ਨਾ।
ਚਲੋ ਬਾਈ ਚੱਲ ਰਿਹਾ ਕੰਮ ਇੱਕਣਾ ਹੀ।
ਹੈਲੋ ਹੈਲੋ ਆਉਂਦਾ ਆਉਂਦਾ।